ਪਹਿਲਾਂ ਆਪਾਂ ਬਣਾਈਏ ਵੀਡੀਓ Pind kale ke ਵਾਲੀ, ਕਿਉਂਕਿ ਆਪਾਂ ਦੋਨੇ ਵੀਡੀਓ ਅਪਲੋਡ ਕਰਕੇ ਰੱਖਣੀ ਆ ਨਾ, ਤੇ ਅਪਲੋਡ ਤਾਂ ਆਪਾਂ ਆ ਕੇ ਕਰਾਂਗੇ। ਤੇ ਹੁਣ ਆਪਾਂ ਕਿਤੇ ਜਾਣਾ ਸੀਗਾ, ਤੇ ਮੈਂ ਕਿਹਾ ਚਲੋ ਜੀ ਆਪਾਂ ਤੁਹਾਨੂੰ ਦਿਖਾਈਏ। ਕਈ ਦਿਨ ਹੋ ਗਏ, ਕਾਫੀ ਦਿਨ ਹੋ ਗਏ ਨਾ, ਤੇ ਆਪਾਂ ਵੀਡੀਓ ਨਹੀਂ ਸੀ ਬਣਾਈ, ਆਪਾਂ ਸ਼ਾਲ ਵੀ ਨਹੀਂ ਲਿਆ ਹੈਗਾ ਗਾ। ਦੇਖੋ ਜੀ, ਆਪਾਂ ਜਾਕਟ ਪਾ ਲਈ। Pind kale ke blog ਵਿੱਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ ਜੀ, ਕਿਵੇਂ ਠੀਕ ਠਾਕ ਹੋ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ। ਤੇ ਲਓ ਜੀ, ਇਹ ਆਪਾਂ ਤੁਹਾਨੂੰ ਪਤਾ ਸਿਖਾਈ ਸੀ, ਆਪਾਂ ਨੂੰ ਭੈਣ ਮਨਦੀਪ ਲਿਆਈ ਸੀ ਅਮਰੀਕਾ ਦੇ ਵਿੱਚੋਂ, ਤੇ ਹੁਣ ਆਪਾਂ ਹਰ ਇੱਕ ਥਾਂ ਜਾਂਦੇ ਇਹੀ ਪਾਉਣੀ। ਮੈਨੂੰ ਬਹੁਤ ਵਧੀਆ ਲੱਗੀ। ਜੇ ਥੋੜ੍ਹੀ ਜਿਹੀ ਬਟਨ ਵਾਲੀ ਹੁੰਦੀ ਨਾ ਇਹ, ਫਿਰ ਆਪਾਂ ਬਟਨ ਲਾ ਲਿਆ ਕਰਦੇ ਸੀ, ਕਿਉਂਕਿ ਤੁਹਾਨੂੰ ਪਤਾ ਇੱਕ ਥੋੜ੍ਹੀ ਛਾਤੀ ਵੀ ਭਾਰੀ ਹੈ ਨਾ, ਪੇਟ ਵੀ ਥੋੜ੍ਹਾ ਭਾਰਾ ਨਾ, ਤੇ ਫਿਰ ਆਪਾਂ ਨੂੰ ਇਸ ਤਰ੍ਹਾਂ ਹੋ ਜਾਂਦਾ ਵਾ। ਤੇ ਜੈਸੇ ਜਿੱਪ ਤਾਂ ਲੱਗਦੀ ਇਹਨੂੰ ਵੀ, ਹਾਂ ਜਿੱਪ ਤਾਂ ਲੱਗਦੀ ਵਧੀਆ ਲੱਗ ਜੂਗੀ, ਪਰ ਨਹੀਂ ਆਪਾਂ ਥੱਲੇ ਜਿੱਪ ਨਹੀਂ ਲਾਉਂਦੇ ਹੁੰਦੇ ਹੈਗੇ। ਚਲੋ ਜੀ, ਆਪਾਂ ਇਸ ਤਰ੍ਹਾਂ ਹੀ ਲਾ ਲਾਂਗੇ। ਤੇ ਬਹੁਤ ਧੰਨਵਾਦ ਭੈਣ ਮਨਦੀਪ, ਵੇਖਦੇ ਹੋਣਗੇ ਵੀਡੀਓ, ਬਹੁਤ ਧੰਨਵਾਦ ਮੇਰੀ ਭੈਣ ਦਾ ਮਨਦੀਪ ਦਾ। ਤੇ ਇਹ ਆਪਣੇ ਲਈ ਲੈ ਕੇ ਆਏ ਸੀਗੇ ਅਮਰੀਕਾ ਚੋਂ, ਤੇ ਇਹਨਾਂ ਨੇ ਵੈਸੇ ਆਪਾਂ ਤੋਂ ਕੱਪੜੇ ਮੰਗਵਾਏ ਸੀ, ਕੋਰੀਅਰ ਕਰਵਾਇਆ ਸੀਗਾ, ਤੇ ਆਪਾਂ ਨੂੰ ਯੂਟਿਊਬ ਤੇ ਹੀ ਆਪਾਂ ਨੂੰ ਮਿਲੇ ਸੀ। ਇਹ ਭੈਣ ਗੁਰਦਾਸਪੁਰ ਤੋਂ ਆ। ਤੇ ਇੱਕ ਆਪਣਾ ਪਰਸ ਵੀ ਅੱਜ ਆਹੀ ਲੈ ਕੇ ਜਾਣਾ ਵਾ। ਆਹ ਪਰਸ ਲੈ ਕੇ ਆਂਦਾ ਸੀ ਆਪਾਂ ਨੂੰ ਵਾਸਤੇ ਭੈਣ ਨੇ, ਵੇਖਦੇ ਹੋਣਗੇ ਭੈਣ, ਬਹੁਤ ਵਧੀਆ, ਮੈਨੂੰ ਬਹੁਤ ਸੋਹਣਾ ਲੱਗਿਆ ਪਰਸ ਵੀ ਤੇ ਝੱਗੀ ਵੀ। ਇੱਕ ਭੈਣ ਚੱਪਲਾਂ ਲਿਆਏ ਸੀਗੇ, ਲਿਪਸਟਿਕ, ਉਹ ਮੈਂ ਸਾਰਾ ਵੀਡੀਓ 'ਚ ਦਿਖਾਇਆ ਹੋਇਆ ਸੀਗਾ। ਚਲ ਕਈ ਵਾਰ ਨਵੀਆਂ ਭੈਣਾਂ ਜੁੜਦੀਆਂ ਨੇ। ਤੇ ਆਪਾਂ ਨੂੰ ਗਿਫਟ ਮਿਲਿਆ ਸੀਗਾ, ਭੈਣ ਲੈ ਕੇ ਆਈ ਸੀ ਮਨਦੀਪ ਅਮਰੀਕਾ ਚੋਂ। ਉਹਨਾਂ ਨੇ ਆਪਾਂ ਤੋਂ ਜਾਕਟਾਂ, ਕੋਟੀਆਂ, ਕੱਪੜੇ ਕੋਰੀਅਰ ਕਰਵਾਏ ਸੀ, ਆਪਾਂ ਨੂੰ ਘਰੇ ਵੀ ਮਿਲ ਕੇ ਗਏ ਸੀਗੇ। ਲੋ ਜੀ, ਆਪਾਂ ਤੁਹਾਨੂੰ ਹੁਣ ਦਿਖਾਉਣੇ, ਵੀਡੀਓ ਜ਼ਿਆਦਾ ਲੰਬੀ ਨਾ ਹੋਏ। ਆਪਾਂ ਅੱਜ ਕੋਰੀਅਰ ਕਰਵਾਉਣ ਲੱਗੇ ਹਾਂ ਸੂਟ ਖੀਨ ਖਾਬ ਦੇ, ਕਿਉਂਕਿ ਵੀਡੀਓ ਬਣੀ ਬਣਾਈ ਨੂੰ ਕਾਫੀ ਦਿਨ ਹੋ ਗਏ ਸੀਗੇ ਤੇ ਹੁਣ ਆਪਣੇ ਕੋਲ ਟਾਈਮ ਨਹੀਂ ਸੀਗਾ, ਤੇ ਤਿਆਰ ਆਪਾਂ ਹੋ ਗਏ ਸੀ, ਆਪਾਂ ਤੁਰਨਾ ਸੀ। ਮੈਂ ਕਿਹਾ ਚਲੋ ਇਹ ਵੀਡੀਓ ਬਣਾ ਕੇ ਰੱਖ ਜਾਂਦੇ, ਅਪਲੋਡ ਆ ਕੇ ਕਰ ਲਾਂਗੇ, ਤੇ ਆਪਾਂ ਤੁਹਾਨੂੰ ਦਿਖਾਉਣੀ ਆ। ਤੇ ਇਹ ਭੈਣ ਵੇਖਦੇ ਹੋਣਗੇ ਇਟਲੀ ਤੋਂ, ਇਹਨਾਂ ਦਾ ਸਮਾਨ ਤਾਂ ਆਪਾਂ ਅਲੱਗ ਪਾ ਲਿਆ ਸੀਗਾ ਤੇ ਉਹ ਆਪਾਂ ਅਲੱਗ ਪਾਵਾਂਗੇ। ਮੈਂ ਚਲੋ ਇਹ ਦਿਖਾ ਦਿੰਦੀ ਆ ਹਨਾ। ਤੇ ਆਪਣੇ ਕੋਲ ਗਰਮ ਕੱਪੜੇ ਵੀ ਪਹੁੰਚ ਗਏ ਆ, ਤੇ ਮੈਂ ਤੁਹਾਨੂੰ ਉਹ ਵੀ ਦਿਖਾਵਾਂਗੇ, ਤੇ ਕਿਉਂਕਿ ਇਹ ਤਾਂ ਫਿਰ ਤੁਰਨ ਲੱਗਿਆਂ ਨੇ ਆਪਾਂ ਲੈ ਕੇ ਜਾਣੇ ਆ। ਲਾਈਨਿੰਗ ਉਧਰ ਪਈ ਆ, ਆਪਾਂ ਲਾਈਨਿੰਗ ਵੀ ਇਹਨੇ ਭੈਣ ਨੇ ਕੁਲਵਿੰਦਰ ਨੇ ਨਾਲ ਹੀ ਮੰਗਵਾਈ ਆ। ਲਓ ਜੀ, ਦੇਖੋ ਜੀ, ਇਹ ਭੈਣ ਨੇ ਆਪਾਂ ਤੋਂ ਸੂਟ ਬਾਈ ਕਰਵਾਇਆ ਵਾ। ਇਹ ਮੈਂ ਇਟਲੀ ਤੋਂ ਨਹੀਂ, ਇੱਕ ਇਟਲੀ ਤੋਂ ਮੈਂ ਤੁਹਾਡੇ ਕੋਲ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰਦੀ ਹੁੰਦੀ, ਉਹ ਰਜਨੀ ਭੈਣ ਨਾਲ ਜੁੜੇ ਹੋਏ, ਤੇ ਇਹ ਭੈਣ ਆਪਣੀ ਨਵੀਂ ਜੁੜੇ ਹੋਏ ਆ, ਤੇ ਇਹਨਾਂ ਨੇ ਇਹ ਸੂਟ ਖੀਨ ਖਾਬ ਦਾ ਮੰਗਵਾਇਆ ਗਾ। ਇਹ ਭੈਣ ਕੁਲਵਿੰਦਰ ਆ।
ਇਹ ਨਾਲ ਦੁਪੱਟਾ, ਇਹ ਦੁਪੱਟਿਆਂ ਦੀ ਬਹੁਤ ਜ਼ਿਆਦਾ ਮੰਗ ਆ ਇਹ, ਤੇ ਜੇ ਆਪਾਂ ਨੂੰ ਮਿਲ ਗਏ ਤਾਂ ਆਪਾਂ ਜ਼ਰੂਰ ਲੈ ਕੇ ਆਵਾਂਗੇ। ਜਿਹੜਾ ਤੁਹਾਨੂੰ ਮੈਂ ਕਿਹਾ ਸੀ ਬਹੁਤ ਵਧੀਆ ਨੇ। ਤੇ ਭੈਣ ਨੇ ਇੱਕ ਇਹ ਦੁਪੱਟਾ ਸਾਢੇ ਛੇ ਸੌ ਵਾਲਾ, ਇੱਕ ਭੈਣ ਦਾ ਸੀਗਾ ਇੱਕ ਹਜ਼ਾਰ ਦਾ ਸੂਟ ਤੇ ਲਾਈਨਿੰਗ ਉਧਰ ਪਈ, ਆਪਾਂ ਲਾਈਨਿੰਗ ਵੀ ਪਾਉਣੀ ਆ ਆਪਾਂ, ਤੁਹਾਨੂੰ ਪਤਾ ਆਪਣੇ ਕੋਲ ਲਾਈਨਿੰਗਾਂ ਵੀ ਹੁੰਦੀਆਂ ਨੇ। ਲਓ ਜੀ, ਇਹ ਸੀਗਾ ਜੀ ਭੈਣ ਦਾ ਆਪਾਂ ਕੋਰੀਅਰ ਕਰਵਾਉਣਾ ਕਲਵਾ ਕੁਲਵਿੰਦਰ ਭੈਣ ਦਾ ਇਟਲੀ 'ਚ ਇਹ ਕਰਵਾਉਣਾ ਗਾ। ਤੇ ਇਹ ਦੋ ਸੂਟ ਆਪਾਂ ਕੋਰੀਅਰ ਕਰਵਾਉਣੇ ਆ ਜੀ। ਦੇਖੋ ਇੱਧਰ, ਇਹ ਦੋ ਸੂਟ ਆਪਾਂ ਕੋਰੀਅਰ ਕਰਵਾਉਣ ਲੱਗੇ ਆ। ਚੱਕ ਕਲਾ, ਚੱਕ ਕਲਾ ਬਠਿੰਡੇ ਕੋਲੇ, ਪਤਾ ਨਹੀਂ ਚੱਕ ਕਲਾ। ਚਲੋ ਵੈਸੇ ਤੁਹਾਨੂੰ ਮੈਂ ਅੱਗੇ ਦੱਸਦੀ ਨਹੀਂ, ਮੈਂ ਸ਼ਹਿਰ ਦਾ ਨਾਂ ਹੀ ਲੈਂਦੀ ਹੁੰਦੀ, ਪਿੰਡ ਦਾ ਨਹੀਂ ਲੈਂਦੀ। ਲਓ ਜੀ, ਇਹ ਦੋ ਸੂਟ ਉਹਨਾਂ ਨੇ ਆਪਾਂ ਤੋਂ ਲਏ ਨੇ। ਇਹ ਤੁਹਾਨੂੰ ਪਤਾ ਆਪਾਂ ਹਜ਼ਾਰ ਹਜ਼ਾਰ ਦੇ ਲਏ ਆ। ਇਹਨਾਂ 'ਚ ਤੁਹਾਨੂੰ ਵੀ ਜ਼ਰੂਰਤ ਹੈ, ਇਹਦੇ ਨਾਲ ਦਾ ਸੇਮ ਕਲਰ ਪਿਆ ਵਾ, ਇਹਦੇ ਨਾਲ ਦਾ ਵੀ ਸੇਮ ਕਲਰ ਆਪਣੇ ਕੋਲੇ ਪਏ ਆ, ਕਿਉਂਕਿ ਤੁਹਾਨੂੰ ਮੈਂ ਅੱਗੇ ਵੀ ਦੱਸ ਦਿੰਦੀ ਆ ਵੀ ਆਪਾਂ ਨੂੰ ਉਹਨਾਂ ਨੇ ਕਾਫੀ ਜਦੋਂ ਉੱਥੋਂ ਲੈਣ ਆਪ ਲੈਣ ਜਾਈਏ ਤੇ ਚਲੋ ਆਪਾਂ ਰੰਗ ਬਦਲ ਲੈਂਦੇ ਆ, ਪਰ ਆਪਾਂ ਮੰਗਵਾਏ ਸੀ, ਕੋਰੀਅਰ ਕਰਵਾਇਆ ਸੀ ਆਪਾਂ, ਔਨਲਾਈਨ ਮੰਗਵਾਏ ਆ। ਤੇ ਇਹ ਇਹਨਾਂ ਨੇ ਇੱਕ ਦੁਪੱਟਾ ਬਾਏ ਕਰਵਾਇਆ ਆਪਾਂ ਤੋਂ। ਆਹ ਇਹ ਬਠਿੰਡੇ ਤੋਂ ਨੇ ਭੈਣ, ਇਹਨਾਂ ਨੇ ਆਹ ਸੂਟ ਬਹੁਤ ਸੋਹਣਾ ਦੁਪੱਟਾ ਸੇਮ ਨਾਲ ਦਾ ਲੱਗਿਆ। ਤੁਹਾਨੂੰ ਵੀ ਜ਼ਰੂਰਤ ਆ, ਇਹਦੇ ਨਾਲ ਦੇ ਸੇਮ ਸੂਟ ਆਪਣੇ ਕੋਲੇ ਪਏ ਆ, ਤੁਸੀਂ ਮੰਗਵਾ ਸਕਦੇ ਆ। ਲਓ ਜੀ, ਬਲੂ ਨੀਲੇ ਦੇ ਨਾਲ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਹੈ। ਲਓ ਜੀ, ਇਹ ਮਾਸਟਰ ਕਲਰ ਸੇਮ ਕਲਰ ਇਹਦੇ ਨਾਲ ਦਾ ਤੁਹਾਨੂੰ ਪਿਆ ਮਿਲ ਜੂ, ਦੁਪੱਟਾ ਵੀ ਸੇਮ ਹੀ ਜਿਹਾ ਮਿਲ ਜਾਣਾ ਗਾ। ਲਓ ਜੀ, ਸੇਮ ਦੁਪੱਟਾ ਨਾਲ ਇਹਦੇ। ਇਹ ਆਪਾਂ ਨੂੰ ਦੁਪੱਟਾ ਇਹ ਹੈਗਾ ਜੀ, ਇਹ ਹੈਗਾ ਸਾਢੇ ਚਾਰ ਸੌ ਵਾਲਾ ਦੁਪੱਟਾ ਵਾ, ਇਹਦੇ ਨਾਲ ਕਰਵਾਇਆ ਹਜ਼ਾਰ 'ਚ, ਹਜ਼ਾਰ ਵਾਲਾ ਸੂਟ ਆ ਖੀਨ ਖਾਬ ਦਾ, ਸਾਢੇ ਚੌਦਾਂ ਸੌ ਸਣੇ ਦੁਪੱਟਾ ਆਪਾਂ ਤੋਂ। ਇਹ ਬਠਿੰਡੇ ਤੋਂ ਆਪਾਂ ਕੋਰੀਅਰ ਕਰਵਾਉਣਾ ਵਾ। ਇਹ ਵੀ ਉਹਨਾਂ ਦਾ ਹੀ ਆ। ਇਹ ਚਾਰ ਸੌ ਦਾ ਦੁਪੱਟਾ ਵਾ, ਹਜ਼ਾਰ ਦਾ ਵਾ, ਕਿਉਂਕਿ ਇਹਦੇ ਸਟੋਨ ਨਹੀਂ ਲੱਗੇ। ਲਓ ਜੀ, ਇਹ ਚਾਰ ਸੌ ਵਾਲਾ ਦੁਪੱਟਾ ਵਾ ਉਹਨਾਂ ਨੇ। ਤੁਹਾਨੂੰ ਵੀ ਇਸ ਤਰ੍ਹਾਂ ਚਾਹੀਦਾ ਉਹਨੇ ਸੇਮ ਸੂਟ ਸੇਮ ਦੁਪੱਟੇ ਆਪਣੇ ਕੋਲ ਪਏ ਨੇ। ਦੇਖੋ ਜੀ, ਇਹ ਚੌਦਾਂ ਸੌ ਤਿਆਰ ਹੋਇਆ ਵਾ। ਇਹ ਆਪਾਂ ਬਠਿੰਡੇ ਵਾਲਿਆਂ ਨੂੰ ਕੋਰੀਅਰ ਕਰਾਵਾਂਗੇ। ਅੱਜ ਆਪਣੇ ਕੋਰੀਅਰ ਕਈ ਕਰਵਾਉਣ ਵਾਲੇ ਆ। ਇਹ ਨਾਲ ਹੀ ਆਪਾਂ ਅੱਜ ਮੇਰਾ ਕੱਲ੍ਹ ਮੈਂ ਨਾ ਸੰਤਰਾ ਤੋੜ ਕੇ ਖਾ ਲਿਆ ਆਪਣੇ ਘਰੋਂ ਹੀ, ਇੱਥੋਂ ਹੀ। ਤੁਹਾਨੂੰ ਮੈਂ ਦਿਖਾਉਣੀ ਨੇ ਸੰਤਰੇ, ਨਾਲੇ ਮਿੱਠੇ ਨੇ, ਖੱਟੇ ਨਹੀਂ।
ਤੇ ਕੱਲ੍ਹ ਖਾ ਲਿਆ ਸ਼ਾਮ ਜੀ ਨੂੰ, ਤੇ ਉਹਦੇ ਨਾਲ ਮੇਰਾ ਗਲਾ ਖਰਾਬ ਹੋ ਗਿਆ ਸੰਤਰੇ ਨਾਲ। ਖਾਧਾ ਤਾਂ ਮੈਂ ਪਰਸੋਂ ਵੀ ਸੀਗਾ, ਪਰਸੋਂ ਕੁਛ ਨਹੀਂ ਹੋਇਆ, ਤੇ ਕੱਲ੍ਹ ਸ਼ਾਮ ਨੂੰ ਮੈਂ ਖਾ ਲਿਆ, ਗਲਾ ਖਰਾਬ ਹੋ ਗਿਆ ਉਹਦੇ ਨਾਲ। ਤੇ ਹੁਣ ਆਪਾਂ ਇੰਜੈਕਸ਼ਨ ਵਗੈਰਾ ਲਵਾਵਾਂਗੇ ਤੇ ਵੈਸੇ ਦਵਾਈ ਲੈ ਕੇ ਆਵਾਂਗੇ, ਚਿੱਤ ਚੌਕਾ ਬੁਖਾਰ ਨੂੰ ਹੋਇਆ ਪਿਆ। ਤੇ ਨਾਲ ਹੀ ਅੱਜ ਆਪਾਂ ਗੁਰਪ੍ਰੀਤ ਨੂੰ ਫੋਨ ਲੈ ਕੇ ਦੇਣਾ ਹੈਗਾ, ਤੇ ਫੋਨ ਹੈ ਨਹੀਂ, ਤੁਹਾਨੂੰ ਦੱਸਦੀ ਹੁੰਦੀ ਸੀਗੀ। ਤੇ ਦੇਖੋ ਜੀ, ਅੱਜ ਆਪਾਂ ਤੋਂ ਉਹ ਆਪਾਂ ਆਪਦੇ ਕੋਲੋਂ ਲੈ ਕੇ ਦੇਣਾ। ਦੇਖੋ ਪੰਜਾਹ ਹਜ਼ਾਰ ਵਾਲਾ ਲਊ, ਚਾਲੀ ਵਾਲਾ ਲਊ, ਵੀਹ ਵਾਲਾ ਲਊ, ਕਿੰਨੇ ਵਾਲਾ ਲਊਗਾ, ਤੇ ਆਪਾਂ ਫਿਰ ਤੁਹਾਨੂੰ ਦੱਸਾਂਗੇ। ਆਪਾਂ ਅੱਜ ਫੋਨ ਲੈ ਕੇ ਦੇਣਾ ਬੇਟੇ ਨੂੰ। ਉਹਨੂੰ ਵਿਚਾਰੇ ਜਵਾਕ ਨੂੰ ਤਾਂ ਪਲੱਸ ਟੂ 'ਚ ਪੜ੍ਹਦਾ ਵਾ, ਤੇ ਬਹੁਤ ਔਖਾ ਸੀ ਉਹਨੂੰ ਫੋਨ ਤੋਂ ਬਿਨਾਂ। ਲਓ ਜੀ, ਇਹ ਦੋ ਸੂਟ ਆਪਾਂ ਬਠਿੰਡੇ ਵਾਲਿਆਂ ਨੂੰ ਘੱਲਦੇ ਹਾਂ, ਉਹ ਭੈਣ ਇਟਲੀ ਵਾਲਿਆਂ ਨੂੰ ਘੱਲਦੇ ਹਾਂ। ਲਓ ਜੀ, ਆਪਾਂ ਤੁਹਾਨੂੰ ਦਿਖਾ ਦਿੱਤਾ ਹੈਗਾ। ਤੇ ਹੁਣ ਆਪਾਂ ਵੀਰਪਾਲ ਕੌਰ ਬਲੌਗ ਦੇ ਵਿੱਚ ਵੀ ਵੀਡੀਓ ਦਿਖਾ ਦਈਏ। ਇਹ ਤੁਹਾਨੂੰ ਪਤਾ ਵੀ ਇਹ ਕੰਮ ਆਪਣਾ ਚੱਲਦਾ ਹੈਗਾ ਵਾ, ਇਹ ਤਾਂ ਆਪਾਂ ਉਹਦੇ ਤੇ ਦਿਖਾਉਣੀ ਹੁੰਦੀ ਆ, ਹਨਾ। ਚਲੋ ਜੀ, ਠੀਕ ਆ, ਬਹੁਤ ਧੰਨਵਾਦ। ਆਪਾਂ ਦੂਜੀ ਪਿੰਡ ਵੀਰਪਾਲ ਕੌਰ ਵਾਲੇ ਬਲੌਗ ਤੇ ਦਿਖਾਉਣੀ ਆ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਜੇ ਤੁਹਾਨੂੰ ਵੀ ਖੀਨ ਖਾਬ ਦੇ ਸੂਟਾਂ ਦੀ ਜ਼ਰੂਰਤ ਹੋਵੇ, ਤੁਸੀਂ ਮੰਗਵਾ ਸਕਦੇ ਆ। ਖੀਨ ਖਾਬ ਦੇ ਸੂਟਾਂ ਦਾ ਪਲੇਨ ਸਲਵਾਰ ਲਓ, ਪੂਰਾ ਸੂਟ ਲਓ, ਹਜ਼ਾਰ ਰੁਪਏ ਦਾ ਰੇਟ ਰਹੂਗਾ ਇੱਕ ਸੂਟ ਦਾ। ਸੇਮ ਇਹਨਾਂ ਦੇ ਵਿੱਚੋਂ ਜੇ ਤੁਸੀਂ ਵੀ ਮੰਗਵਾਉਣੇ ਆ, ਮੰਗਵਾ ਸਕਦੇ ਆ। ਦੁਪੱਟੇ ਵੀ ਮਿਲਣਗੇ ਤੇ ਸੂਟ ਵੀ ਤੁਹਾਨੂੰ ਮਿਲਣਗੇ, ਲਾਈਨਿੰਗਾਂ ਵੀ ਨਾਲ ਮਿਲਣਗੀਆਂ। ਤੇ ਤੁਸੀਂ ਮੰਗਵਾ, ਜਿੱਥੇ ਵੀ ਮਰਜ਼ੀ ਮੇਰੀਆਂ ਭੈਣਾਂ ਬੈਠੀਆਂ, ਤੁਸੀਂ ਮੰਗਵਾ ਸਕਦੇ ਆ ਆਪਣੇ ਕੋਲੋਂ। ਤੇ ਲਓ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਟਾਈਮ ਕਾਫੀ ਹੋ ਗਿਆ ਆਹ ਤੁਹਾਨੂੰ ਪਾਇਪ ਤਾਂ ਦਿਖਾਤਾ ਸੀ ਨਾ ਮੈਂ, ਇਹ ਆਪਣਾ ਤਿਆਰ ਹੀ ਆਪਣੇ ਕੋਲੇ। ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਹੁਣ ਆਪਾਂ ਹੋ ਗਏ ਲੇਟ, ਆਪਾਂ ਵੀਡੀਓ ਆ ਕੇ ਅਪਲੋਡ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਵੀਡੀਓ ਆਊਗੀ ਤੁਹਾਡੇ ਕੋਲੇ। ਤੇ ਕਿਉਂਕਿ ਹੁਣ ਕਾਹਲੀ ਆ, ਤੇ ਫਿਰ ਆਪਾਂ ਹੁਣ ਜਾਂਦੇ ਹਾਂ। ਤੇ ਵੀਡੀਓ ਆਪਾਂ ਅੱਠ ਮਿੰਟ ਦੀ ਬਣਾ ਲਈ, ਕਾਫੀ ਦਿਨ ਹੋ ਗਏ ਸੀ ਵੀਡੀਓ ਨਹੀਂ ਸੀ ਪਾਈ ਆਪਣੇ ਕੋਲੋਂ, ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦਿਖਾਤੀ। ਲਓ ਜੀ, ਹੁਣ ਵੀਰਪਾਲ ਕੌਰ ਬਲੌਗ 'ਚ ਵੀ ਜੁੜਿਓ ਤੇ ਇਹ ਆਪਾਂ ਦਿਖਾਉਣੀ ਆਪਾਂ।